ਪਹਿਲੀ ਗੱਲ ਤਾਂ ਇਹ ਹੈ ਕਿ ਜੰਗਾਂ ਹੀ ਸਾਡੇ ਪੇਸ਼ ਆਈਆਂ ਨੇ ਹੁਣ ਤੱਕ, ਕੋਈ ਨਵੀਂ ਗੱਲ ਨਹੀਂ ਆ। ਸ਼ੁਰੂ ਤੋਂ ਲੈ ਕੇ ਇਹ ਕੌਮ ਸੰਘਰਸ਼ਾਂ 'ਚ ਹੀ ਰਹੀ ਹੈ ਤੇ ਜਦੋਂ ਇਹ ਕੌਮ ਸੰਘਰਸ਼ਾਂ 'ਚ ਹੁੰਦੀ ਹੈ, ਕੌਮ ਕਾਮਯਾਬ ਵੀ ਉਦੋਂ ਹੀ ਹੁੰਦੀ ਹੈ, ਤਕੜੀ ਵੀ ਉਦੋਂ ਹੀ ਹੁੰਦੀ ਹੈ। ਜਦੋਂ ਕੌਮ ਸੰਘਰਸ਼ਾਂ ਤੋਂ ਪਾਸੇ ਹਟ ਜਾਂਦੀ ਹੈ ਤੇ ਕੌਮ ਵੇਸਲੀ ਹੋ ਜਾਂਦੀ ਆ, ਤਾਂ ਇਹ ਵੈਸੇ ਨਖਿੱਧ ਜੇ ਹੋ ਜਾਂਦੇ ਆ। ਇਹ ਇੱਕ ਬਹੁਤ ਵੱਡੀ ਜੰਗ ਆ, ਮੈਂ ਕਹੂੰਗਾ। ਅਸੀਂ ਉਸ ਅੱਤਵਾਦ ਦੇ ਖਿਲਾਫ, ਉਸ ਕਾਲੇ ਪਾਣੀਆਂ ਜ਼ਹਿਰਾਂ ਦੇ ਖਿਲਾਫ ਇਹ ਜੰਗ ਲੜ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰਨ ਲਈ ਤੁਰੇ ਹਾਂ ਕਿ ਘਰਾਂ 'ਚ ਬੈਠ ਕੇ ਬੈਠਣ ਦਾ ਸਮਾਂ ਨਹੀਂ ਆ। ਆਓ ਆਪਾਂ ਉੱਠ ਕੇ ਘਰਾਂ 'ਚੋਂ ਨਿਕਲ ਕੇ ਇਹ ਜਿਹੜਾ ਬੁੱਢਾ ਦਰਿਆ ਨੂੰ ਬੰਨ੍ਹ ਮਾਰ ਕੇ ਇਹਨਾਂ ਜ਼ਹਿਰਾਂ ਨੂੰ ਰੋਕੀਏ, ਜੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਆਪਣੀ ਧਰਤੀ, ਆਪਣੇ ਆਪ ਨੂੰ ਬਚਾਉਣਾ ਚਾਹੁੰਦੇ। ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਪੈ ਰਹੀਆਂ, ਕਿਸੇ ਟੈਸਟਾਂ 'ਚ ਵੀ ਨਹੀਂ ਆ ਰਹੀਆਂ। ਕੈਂਸਰ ਤਾਂ ਆਮ ਹੋ ਗਿਆ, ਕਾਲੇ ਪੀਲੀਏ ਤਾਂ ਆਮ ਹੋ ਗਏ, ਇਹ ਪਾਣੀ ਕਰਕੇ। ਦੋ ਚੀਜ਼ਾਂ ਮੈਂ ਇਸ ਵੇਲੇ ਜਿਹੜੀ ਪੰਜਾਬ ਨੂੰ ਮਾਰ ਪੈ ਰਹੀ ਹੈ ਮੈਂ ਮੰਨਦਾ। ਇੱਕ ਤਾਂ ਇਹ ਜਿਹੜੇ ਕਾਲੇ ਪਾਣੀ ਦੇ ਰੂਪ 'ਚ ਇਹ ਜ਼ਹਿਰਾਂ, ਇਹ ਕੈਮੀਕਲ, ਜਿੰਨਾ ਯੂਰੇਨੀਅਮ ਅਸੀਂ ਪਾਣੀ 'ਚ, ਚਾਹੇ ਉਹ ਧਰਤੀ ਹੇਠਾਂ ਦਰਿਆਵਾਂ 'ਚ ਪਾਤਾ, ਚਾਹੇ ਧਰਤੀ ਹੇਠਾਂ ਪੱਤਨਾਂ 'ਚ ਪਾਤਾ। ਤੁਸੀਂ ਉੱਥੇ 4 ਕੁ ਵਜੇ ਵਗ ਜਾਓ, 4 ਵਜੇ ਤੋਂ ਲੈ ਕੇ 3 ਵਜੇ ਤੋਂ ਲੈ ਕੇ ਰਾਤ ਨੂੰ 9-10 ਵਜੇ ਤੱਕ ਉਹਦੇ ਕੋਲ ਇੰਨੀ ਭੀੜ ਹੁੰਦੀ ਹੈ, ਵਾਰੀ ਨਹੀਂ ਆਉਂਦੀ ਉਹ ਮੋਮਸ ਮਾਮਸ ਜੇ ਖਾਣ ਵਾਲਿਆਂ ਦੀ। ਤੇ ਸਾਹਮਣੇ ਜਿਹੜਾ ਜੂਸ ਵਾਲਾ ਉਹਦੇ ਕੋਲ ਬੰਦੇ ਕੋਈ 2 ਜਾਂ 3 ਮਸਾਂ ਹੁੰਦੇ ਆ। ਜਿਹੜੇ ਚੰਗੀ ਚੀਜ਼ ਅਸੀਂ ਵੀ ਖਾਣੀ ਛੱਡਤੀ ਆ। ਹੁਣ ਜਿਹੜੀਆਂ ਇਹ ਬਿਮਾਰੀਆਂ ਨੇ, ਮੈਂ ਸਮਝਦਾ ਵੀ ਸਾਡੇ ਜਵਾਕਾਂ 'ਚ ਵੀ ਇਹੋ ਜਿਹੀਆਂ ਬਿਮਾਰੀਆਂ ਆ ਗਈਆਂ, ਕੈਂਸਰ ਵਰਗੀਆਂ, ਜਾਂ ਜਿਸ ਤਰ੍ਹਾਂ ਮੈਂ ਬਿਮਾਰੀ ਦੱਸੀ ਆ ਬੱਚੇ ਨੂੰ, ਜਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਆ ਗਈਆਂ। ਸਾਡਾ ਪਾਣੀ ਜਿੱਥੇ ਮਾੜਾ ਹੋ ਗਿਆ, ਅਸੀਂ ਖਾਣ ਪੀਣ ਵੀ ਮਾੜਾ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ।
ਤੇ ਚਾਹੇ ਉਹਦੇ ਨਾਲ ਤੁਸੀਂ ਪਾਣੀ ਪੀਓ ਜਾਂ ਰੋਟੀ ਖਾ ਲਓ। ਤੁਸੀਂ ਆਪਣਾ ਰੋਟੀ ਵਾਲਾ ਤੇ ਪੀਣ ਵਾਲੇ ਦਾ ਤਾਂ ਇੰਤਜ਼ਾਮ ਕਰ ਸਕਦੇ ਆ, ਪਰ ਜਿਹੜਾ ਤੁਸੀਂ ਉਹਦੇ ਨਾਲ ਨਹਾਉਂਦੇ ਹੋ, ਉਹਦੇ ਨਾਲ ਅਮਾਉਂਟ 1 ਕਰੋੜ ਤੁਹਾਡੇ ਅੰਦਰ ਜਾਂਦੀ, ਜਿਹਦੇ ਕਰਕੇ ਜਿਹੜੀ ਸਾਡੇ ਕੀੜੇ ਸਾਨੂੰ ਪਤਾ ਨਹੀਂ ਲੱਗਿਆ, ਕਿਉਂਕਿ ਸਾਨੂੰ ਐਂ ਲੱਗਦਾ ਸੀ ਵੀ ਉਹ ਪਾਣੀ ਦੀ ਸਪਲਾਈ ਸਾਡੇ ਕੋਲ ਹੈਗੀ ਆ, ਇਸ ਲਈ ਸਾਡੇ ਅੰਦਰ ਜਿਹੜੀ ਬਿਮਾਰੀ ਨਹੀਂ ਆਊਗੀ, ਨਹੀਂ ਤੇ ਸਾਡੇ ਅੰਦਰ ਘਾਣ ਹੋਇਆ।
ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਸ ਵਕਤ ਕਾਲੇ ਪਾਣੀਆਂ ਦਾ ਮੁੱਦਾ ਕਾਫੀ ਚਰਚਾ ਦਾ ਰੂਪ ਧਾਰਨ ਕਰ ਚੁੱਕਿਆ ਹੈ। ਤਾਂ ਉਸ ਨੂੰ ਲੈ ਕੇ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਇਸ ਕਾਲੇ ਪਾਣੀ ਤੋਂ ਲੋਕਾਂ ਨੂੰ ਬਚਾਉਣ ਲਈ ਕਾਫੀ ਤਤਪਰ ਨੇ, ਜਗ੍ਹਾ ਜਗ੍ਹਾ ਤੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਖਾਸ ਕਰਕੇ ਆਪਾਂ ਗੱਲ ਕਰੀਏ ਤਾਂ ਲੁਧਿਆਣਾ ਦੇ ਬੁੱਢੇ ਨਾਲੇ ਦੀ, ਤਾਂ ਉਸ ਨਾਲੇ ਦਾ ਜਿਹੜਾ ਪਾਣੀ ਹੈ ਗੰਦਾ sutlej river ਦੇ ਰਾਹੀਂ ਜਿਹੜਾ ਨਹਿਰਾਂ ਦੇ ਹੁੰਦਾ ਹੋਇਆ ਜਿਹੜਾ ਇਹ ਵੱਖ-ਵੱਖ ਪਿੰਡਾਂ ਦੇ ਵਿੱਚ, ਖੇਤਾਂ ਦੇ ਵਿੱਚ ਪਹੁੰਚਦਾ ਹੈ, ਜਿਸ ਦੇ ਨਾਲ ਭਿਆਨਕ ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਨੇ ਲੋਕਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਰਿਹਾ।
ਤਾਂ ਮੇਰੀ ਆਪਣੇ ਮੋਰਚੇ ਦੇ ਬਿਹਾਫ ਤੇ ਸਰਕਾਰ ਨੂੰ ਇਹ ਇੱਕ ਸਿੱਧੇ ਲਫ਼ਜ਼ਾਂ, ਸਖਤ ਲਫ਼ਜ਼ਾਂ ਦੇ ਵਿੱਚ ਇਹ ਕਿਹਾ ਆ, ਇਹ ਵਾਰਨਿੰਗ ਆ ਵੀ ਅੱਜ ਵੀ ਉਹਨਾਂ ਕੋਲ ਘੋਲ ਰਹੀ ਆ, ਅੱਜ ਵੀ ਸਰਕਾਰ ਦੇ ਮੰਤਰੀਆਂ ਨੂੰ ਫਿਕਰ ਪੰਜਾਬ ਦੇ 1 ਕਰੋੜ ਲੋਕਾਂ ਦੀ ਹੈ ਨਹੀਂ, ਉਹਨਾਂ 300 ਡਾਈਆਂ ਦੀ ਆ, ਜਿੰਨੇ ਜੋਗੇ ਹੋਵਾਂਗੇ।
ਤਾਂ ਉਸ ਨੂੰ ਬਚਾਉਣ ਲਈ ਜਿਹੜੀਆਂ ਸਮਾਜ ਸੇਵੀ ਲੱਗੀਆਂ ਹੋਈਆਂ ਨੇ, ਮੀਟਿੰਗਾਂ ਕਰ ਰਹੀਆਂ ਨੇ। ਅੱਜ ਫਰੀਦਕੋਟ ਦੇ ਆਪਾਂ ਗੱਲ ਕਰੀਏ ਤਾਂ ਜੰਡ ਸਾਹਿਬ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਪੂਰੀ ਜਿਹੜੀ ਪ੍ਰੋਪਰ ਸਮਾਜ ਸੇਵੀ ਟੀਮ ਪਹੁੰਚੀ ਹੈ।
ਇੱਕ ਗੱਲ ਪੱਕੀ ਆ ਵੀ ਹੁਣ ਅਸੀਂ ਭਾਵੇਂ ਸਾਨੂੰ ਉਹਨਾਂ ਡਾਈਆਂ ਦੇ ਮੂਹਰੇ ਜਾਣਾ ਪਵੇ, ਅਸੀਂ ਇਹ ਘਾਣ ਪੰਜਾਬ ਦੇ ਲੋਕਾਂ ਦਾ ਹੋਣ ਨਹੀਂ ਦੇਣਾ।
ਤਾਂ Lakha Sidhana ਇਸ ਟੀਮ ਦੇ ਆਪਾਂ ਕਹਿ ਸਕਦੇ ਹਾਂ ਕਿ ਮੁਖੀ ਹੈ, ਉਹ ਬਹੁਤ ਜਿਹੜੀ ਵੱਡੇ ਪੱਧਰ ਤੇ ਆਵਾਜ਼ ਉਠਾ ਰਹੇ ਨੇ।
ਅਕਾਲ ਤੋਂ ਬਿਰਾਜਮਾਨ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਗੱਲਬਾਤ ਕਰਦੇ ਹਾਂ Lakha Sidhana ਜੀ ਦੇ ਨਾਲ। ਲੱਖਾ ਜੀ, ਜੰਗ ਲੜਦਿਆਂ ਨੂੰ ਤੁਹਾਨੂੰ ਸਮਾਂ ਬਹੁਤ ਹੋ ਗਿਆ, ਕੋਈ ਨਾ ਕੋਈ ਫਾਇਦਾ ਹੋਇਆ? ਕਿਉਂਕਿ ਜੇ ਆਪਾਂ ਮੌਜੂਦਾ ਸਰਕਾਰਾਂ ਦੇ ਸਪੀਕਰ ਹੈ ਵਿਧਾਨ ਸਭਾ ਦੇ ਕੁਲਤਾਰ ਸਿੰਘ ਸੰਧਵਾਂ ਦੀ ਗੱਲ ਕਰੀਏ ਤਾਂ ਉਹ ਖੁਦ, ਗੁਰਦਿੱਤ ਸਿੰਘ ਸੇਖੋਂ ਖੁਦ ਜਿਹੜੇ ਇਹ ਲੜਾਈ ਦੇ ਵਿੱਚ ਹਿੱਸਾ ਪਾਉਂਦੇ ਰਹੇ ਆ, ਲੜਦੇ ਰਹੇ ਆ।
ਪਹਿਲੀ ਗੱਲ ਤਾਂ ਇਹ ਹੈ ਕਿ ਜੰਗਾਂ ਹੀ ਸਾਡੇ ਪੇਸ਼ ਆਈਆਂ ਨੇ ਹੁਣ ਤੱਕ, ਕੋਈ ਨਵੀਂ ਗੱਲ ਨਹੀਂ ਆ। ਸ਼ੁਰੂ ਤੋਂ ਲੈ ਕੇ ਇਹ ਕੌਮ ਸੰਘਰਸ਼ਾਂ 'ਚ ਹੀ ਰਹੀ ਹੈ ਤੇ ਜਦੋਂ ਇਹ ਕੌਮ ਸੰਘਰਸ਼ਾਂ 'ਚ ਹੁੰਦੀ ਹੈ, ਕੌਮ ਕਾਮਯਾਬ ਵੀ ਉਦੋਂ ਹੀ ਹੁੰਦੀ ਹੈ, ਤਕੜੀ ਵੀ ਉਦੋਂ ਹੀ ਹੁੰਦੀ ਹੈ। ਜਦੋਂ ਕੌਮ ਸੰਘਰਸ਼ਾਂ ਤੋਂ ਪਾਸੇ ਹਟ ਜਾਂਦੀ ਹੈ ਤਾਂ ਕੌਮ ਵੇਸਲੀ ਹੋ ਜਾਂਦੀ ਆ, ਤਾਂ ਇਹ ਵੈਸੇ ਨਿਖਿੱਧ ਜੇ ਹੋ ਜਾਂਦੇ ਆ। ਸੋ ਇਹ ਇੱਕ ਬਹੁਤ ਵੱਡੀ ਜੰਗ ਆ, ਮੈਂ ਕਹੂੰਗਾ। ਅਸੀਂ ਉਸ ਅੱਤਵਾਦ ਦੇ ਖਿਲਾਫ, ਉਸ ਕਾਲੇ ਪਾਣੀਆਂ ਜ਼ਹਿਰਾਂ ਦੇ ਖਿਲਾਫ ਇਹ ਜੰਗ ਲੜ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰਨ ਲਈ ਤੁਰੇ ਹਾਂ ਕਿ ਘਰਾਂ 'ਚ ਬੈਠ ਕੇ ਬੈਠਣ ਦਾ ਸਮਾਂ ਨਹੀਂ ਆ। ਆਓ ਆਪਾਂ ਉੱਠ ਕੇ ਘਰਾਂ 'ਚੋਂ ਨਿਕਲ ਕੇ ਇਹ ਜਿਹੜਾ ਬੁੱਢਾ ਦਰਿਆ ਨੂੰ ਬੰਨ੍ਹ ਮਾਰ ਕੇ ਇਹਨਾਂ ਜ਼ਹਿਰਾਂ ਨੂੰ ਰੋਕੀਏ, ਜੇ ਅਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ, ਫਸਲਾਂ, ਆਪਣੀ ਧਰਤੀ, ਆਪਣੇ ਆਪ ਨੂੰ ਬਚਾਉਣਾ ਚਾਹੁੰਦੇ। ਤੁਸੀਂ ਦੇਖੋ ਵੀ ਮੇਰੇ ਕੋਲ ਪਰਸੋਂ ਇੱਕ ਪਰਿਵਾਰ ਆਇਆ, ਉਹ SMA ਨਾਂ ਦੀ ਬੱਚੇ ਨੂੰ ਬਿਮਾਰੀ ਹੈ, 8 ਮਹੀਨੇ ਮਤਲਬ ਕਿ ਉਹ ਬੱਚੇ ਦੀ ਉਮਰ ਹੈ। ਉਸ ਤੋਂ ਪਹਿਲਾਂ ਇੱਕ ਬੱਚੀ ਸੀ ਇਬਾਦਤ ਕੌਰ, ਉਹਦੇ 16 ਕਰੋੜ ਦਾ ਟੀਕਾ ਲੱਗਿਆ। ਉਹ ਕਈ ਫਿਲਮੀ ਕਲਾਕਾਰ ਜਿਵੇਂ ਸੋਨੂੰ ਸੂਦ ਵਰਗੇ ਜਾਂ ਹੋਰ ਕਈ ਹਸਤੀਆਂ ਨੇ ਉਹਦੀ ਮਦਦ ਕੀਤੀ, ਚਲੋ ਉਹਦਾ 16 ਕਰੋੜ ਦਾ ਟੀਕਾ ਲੱਗ ਗਿਆ। ਉਹ ਇੱਕ ਹਸਨਪੁਰ ਪਿੰਡ ਆ ਸੰਗਰੂਰ 'ਚ, ਉੱਥੋਂ ਦਾ ਇੱਕ ਪਰਿਵਾਰ ਮੇਰੇ ਕੋਲੇ ਆਉਂਦਾ ਵੀ ਇਹ ਬੱਚੇ ਨੂੰ ਵੀ ਉਹੀ ਬਿਮਾਰੀ ਹੈ। ਉਹ ਬੱਚਾ 8 ਮਹੀਨਿਆਂ ਦਾ, ਉਹਦੀ ਧੌਣ ਵੀ ਨਹੀਂ ਖੜ੍ਹਦੀ, ਉਹਦੇ ਅੰਗ ਵੀ ਨਹੀਂ ਖੜ੍ਹਦੇ। ਜਾਣੀ ਇਹ ਜਿਹੜੀਆਂ ਬਿਮਾਰੀਆਂ ਹੋ ਰਹੀਆਂ ਨੇ ਜਾਂ ਇਸ ਤਰ੍ਹਾਂ ਦੀਆਂ ਬਿਮਾਰੀਆਂ ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਪੈ ਰਹੀਆਂ, ਕਿਸੇ ਟੈਸਟਾਂ 'ਚ ਵੀ ਨਹੀਂ ਆ ਰਹੀਆਂ। ਕੈਂਸਰ ਤਾਂ ਆਮ ਹੋ ਗਿਆ, ਕਾਲੇ ਪੀਲੀਏ ਤਾਂ ਆਮ ਹੋ ਗਏ, ਇਹ ਪਾਣੀ ਕਰਕੇ। ਦੋ ਚੀਜ਼ਾਂ ਮੈਂ ਇਸ ਵੇਲੇ ਜਿਹੜੀ ਪੰਜਾਬ ਨੂੰ ਮਾਰ ਪੈ ਰਹੀ ਹੈ ਮੈਂ ਮੰਨਦਾ, ਇੱਕ ਤਾਂ ਇਹ ਜਿਹੜੇ ਕਾਲੇ ਪਾਣੀ ਦੇ ਰੂਪ 'ਚ ਇਹ ਜ਼ਹਿਰਾਂ, ਇਹ ਕੈਮੀਕਲ, ਜਿੰਨਾ ਯੂਰੇਨੀਅਮ ਅਸੀਂ ਪਾਣੀ 'ਚ, ਚਾਹੇ ਉਹ ਧਰਤੀ ਹੇਠਾਂ ਦਰਿਆਵਾਂ 'ਚ ਪਾਤਾ, ਚਾਹੇ ਧਰਤੀ ਹੇਠਾਂ ਪੱਤਣਾਂ 'ਚ ਪਾਤਾ, ਇੱਕ ਇਹਦੇ ਨਾਲ ਅਸੀਂ ਮਰ ਰਹੇ ਹਾਂ। ਦੂਜਾ ਮੈਂ ਕਾਰਨ ਮੰਨਦਾ ਜਿਹੜਾ ਸਾਡਾ ਪੰਜਾਬੀਆਂ ਦਾ ਖਾਣ ਪੀਣ ਬਦਲ ਗਿਆ। ਅਸੀਂ ਬੜਾ ਅੱਗੇ ਮੋਟਾ ਅਨਾਜ ਖਾਂਦੇ ਸੀਗੇ, ਬੜਾ ਉਹ ਸਿਹਤਮੰਦ ਅਨਾਜ ਸੀਗਾ ਅਤੇ ਸਾਨੂੰ ਬਿਮਾਰੀਆਂ ਤੋਂ ਵੀ ਦੂਰ ਰੱਖਦਾ ਸੀ, ਸਿਹਤ ਵੀ ਬੜੀ ਨਰੋਈ ਤਕੜੀ ਰਹਿੰਦੀ ਸੀ। ਹੁਣ ਸਾਡੇ ਆਮ ਹੀ ਪੰਜਾਬੀਆਂ ਦੇ ਘਰਾਂ ਦੇ ਵਿੱਚ ਵੀ ਇਹ ਸ਼ੁਰੂ ਹੋ ਗਿਆ ਮਾਹੌਲ, ਘਰਾਂ 'ਚ ਵੀ ਉਹ ਨੂਡਲ ਨਾਡਲ ਜਿਹੀਆਂ ਸੇਵੀਆਂ ਜਿਹੀਆਂ ਬਣਾ ਲੈਂਦੇ, ਜਾਂ ਫਿਰ ਰੁਝਾਨ ਹੀ ਇਹ ਬਣ ਗਿਆ ਜਿਹੜਾ ਮਾੜਾ ਮੋਟਾ ਜਿਹੜੇ ਦਾ ਕੋਈ ਹੱਥ ਅੜਦਾ, ਮਾੜੇ ਮੋਟੇ ਚਾਰ ਪੈਸੇ ਆ, ਉਹਦਾ ਹੱਥ ਨੇ ਕਹਿ ਦਿੰਦੀਆਂ ਬੁੜੀਆਂ ਵੀ ਚੱਲ ਆਪਾਂ ਫਲਾਨੇ ਅੱਜ ਹੋਟਲ 'ਤੇ ਖਾਣਾ ਖਾਣ ਜਾਣਾ, ਅੱਜ ਆਪਾਂ ਫਲਾਨੇ ਥਾਂ ਜਾਣਾ। ਰਾਮਪੁਰੇ ਸ਼ਹਿਰ ਦੀ ਤੁਹਾਨੂੰ ਮੈਂ ਗੱਲ ਦੱਸਦਾ, ਰਾਮਪੁਰੇ ਸ਼ਹਿਰ ਦੇ ਵਿੱਚ ਭਗਤ ਸਿੰਘ ਚੌਂਕ ਵੱਜਦਾ। ਭਗਤ ਸਿੰਘ ਚੌਂਕ ਦੇ ਵਿੱਚ ਬਿਲਕੁਲ ਖੂੰਜੇ ਦੇ ਉੱਤੇ ਜੂਸ ਦੀ ਰੇਹੜੀ ਆ ਅਤੇ ਉਹਦੇ ਸਾਹਮਣੇ ਬਿਲਕੁਲ ਤਿੰਨ ਰੇਹੜੀਆਂ ਲੱਗਦੀਆਂ ਨੇ, ਉਹ ਆਹ ਮੋਮਸ ਮਾਮਸ ਅਤੇ ਆਹ ਨੂਡਲ ਨਾਡਲ ਅਤੇ ਬਰਗਰਾਂ ਬੁਰਗਰਾਂ ਦੀਆਂ।
ਤੁਸੀਂ ਉੱਥੇ 4 ਕੁ ਵਜੇ ਵਗ ਜਾਓ, 4 ਵਜੇ ਤੋਂ ਲੈ ਕੇ 3 ਵਜੇ ਤੋਂ ਲੈ ਕੇ ਰਾਤ ਨੂੰ 9-10 ਵਜੇ ਤੱਕ ਉਹਦੇ ਕੋਲ ਇੰਨੀ ਭੀੜ ਹੁੰਦੀ ਹੈ, ਵਾਰੀ ਨਹੀਂ ਆਉਂਦੀ ਉਹ ਮੋਮਸ ਮਾਮਸ ਜੇ ਖਾਣ ਵਾਲਿਆਂ ਦੀ। ਤੇ ਸਾਹਮਣੇ ਜਿਹੜਾ ਜੂਸ ਵਾਲਾ, ਉਹਦੇ ਕੋਲ ਬੰਦੇ ਕੋਈ 2 ਜਾਂ 3 ਮਸਾਂ ਹੁੰਦੇ ਆ। ਜਿਹੜੇ ਚੰਗੀ ਚੀਜ਼ ਅਸੀਂ ਵੀ ਖਾਣੀ ਛੱਡਤੀ ਆ। ਹੁਣ ਜਿਹੜੀਆਂ ਇਹ ਬਿਮਾਰੀਆਂ ਨੇ, ਮੈਂ ਸਮਝਦਾ ਵੀ ਸਾਡੇ ਜਵਾਕਾਂ 'ਚ ਵੀ ਇਹੋ ਜਿਹੀਆਂ ਬਿਮਾਰੀਆਂ ਆ ਗਈਆਂ, ਕੈਂਸਰ ਵਰਗੀਆਂ, ਜਾਂ ਜਿਸ ਤਰ੍ਹਾਂ ਮੈਂ ਬਿਮਾਰੀ ਦੱਸੀ ਆ ਬੱਚੇ ਨੂੰ, ਜਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਆ ਗਈਆਂ। ਸਾਡਾ ਪਾਣੀ ਜਿੱਥੇ ਮਾੜਾ ਹੋ ਗਿਆ, ਅਸੀਂ ਖਾਣ ਪੀਣ ਵੀ ਮਾੜਾ ਕਰ ਲਿਆ। ਜਿੰਨਾ ਚਿਰ ਅਸੀਂ ਕੁਦਰਤੀ ਆਪਣੇ ਖਾਣੇ ਦਾਣੇ ਵੱਲ ਨਹੀਂ ਮੁੜਦੇ, ਆਪਣੇ ਰਵਾਇਤੀ ਜਿਵੇਂ ਸਾਡੇ ਬਜ਼ੁਰਗ, ਸਾਡੇ ਪੁਰਖੇ ਜਿਹੜੇ ਅਨਾਜ ਖਾਂਦੇ ਸੀ, ਉਹਨਾਂ ਵੱਲ ਨਹੀਂ ਮੁੜਦੇ, ਅਸੀਂ ਹੋਰ ਵੀ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਵਾਂਗੇ। ਇਹ ਦੋ ਗੱਲਾਂ ਬੜੀਆਂ ਅਹਿਮ ਤੇ ਬਹੁਤ ਜ਼ਰੂਰੀ ਆ, ਜਿਨ੍ਹਾਂ ਦੇ ਉੱਤੇ ਅੱਜ ਪੰਜਾਬੀਆਂ ਨੂੰ ਧਿਆਨ ਦੇਣ ਦੀ ਲੋੜ ਹੈ ਵੀ ਤੁਸੀਂ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ, ਆਪਣੇ ਜਵਾਕਾਂ ਨੂੰ ਖੁਦ ਤਬਾਹ ਕਰ ਰਹੇ ਹੋ, ਉਹਨਾਂ ਦੇ ਜੜ੍ਹਾਂ ਤੁਸੀਂ ਆਪ ਵੱਢ ਰਹੇ ਹੋ। ਠੀਕ ਆ, ਆਹ ਤਾਂ ਜੜ੍ਹਾਂ ਤੁਹਾਡੀਆਂ ਵੱਢੀ ਜਾਂਦਾ, ਇਹ ਤਾਂ ਹਕੂਮਤ ਤੁਹਾਡੀਆਂ ਜੜ੍ਹਾਂ, ਚਾਹੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਇਹ ਤੁਹਾਨੂੰ ਜ਼ਹਿਰਾਂ ਪਾ ਰਹੇ ਆ, ਧਰਤੀ ਹੇਠਾਂ ਦਰਿਆਵਾਂ 'ਚ ਪਾ ਰਹੇ ਨੇ, ਤੁਹਾਨੂੰ ਮਾਰ ਰਹੇ ਨੇ। ਤੁਸੀਂ ਆਪ ਵੀ ਮਰ ਰਹੇ ਹੋ। ਤੁਸੀਂ ਆਪਣਾ ਖਾਣਾ ਪੀਣਾ ਵੀ ਇੰਨਾ ਜ਼ਹਿਰ ਵਾਲਾ ਤੇ ਇੰਨਾ ਕੈਮੀਕਲ ਵਾਲਾ ਕਰ ਲਿਆ, ਕਿੱਥੋਂ ਤੁਹਾਡਾ ਬਚਣ ਦਾ ਕੋਈ ਚਾਂਸ ਹੀ ਨਹੀਂ ਰਹਿ ਗਿਆ। ਸੋ ਮੈਂ ਪੰਜਾਬੀਆਂ ਨੂੰ ਅਪੀਲ ਕਰਦਾ ਕਿ
ਨਹੀਂ ਲੱਖਾ ਜੀ, ਤੇ ਅਸਰ ਕਿਉਂ ਨਹੀਂ ਹੋ ਰਿਹਾ ਸਰਕਾਰਾਂ ਤੇ? ਆਪਾਂ ਸੈਂਟਰ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਦੀ, ਪਿਛਲੇ ਸਮੇਂ ਦੇ ਵਿੱਚ ਸ਼ਾਇਦ ਤੁਸੀਂ ਦੇਖਿਆ ਹੋਣਾ, ਜਿੰਨੇ ਮੈਂਬਰ ਪਾਰਲੀਮੈਂਟ ਸੀਗੇ ਉਹਨਾਂ ਨੂੰ ਇਸ ਕਾਲੇ ਪਾਣੀ ਦੀਆਂ ਬੋਤਲਾਂ ਭਰ ਭਰ ਕੇ ਭੇਂਟ ਕੀਤੀਆਂ ਸੀਗੀਆਂ। ਅਸਰ ਹੋਇਆ ਉਸ ਤੋਂ ਬਾਅਦ?
ਅਸਰ ਨਹੀਂ ਹੁੰਦਾ। ਅਸਰ ਦੇਖੋ, ਹੁਣ ਵੋਟਾਂ ਲੰਘ ਕੇ ਗਈਆਂ ਨੇ ਐਮਪੀ ਦੀਆਂ, 100 ਕਰੋੜ ਰੁਪਈਆ ਡਾਈਂਗ ਫੈਕਟਰੀਆਂ ਦੇ ਮਾਲਕਾਂ ਨੇ ਇਕੱਲੇ ਰਾਜੇ ਵੜਿੰਗ ਨੂੰ ਫੰਡ ਚਾੜ੍ਹਿਆ। ਜਿਹੜੇ ਦੂਜੇ ਤੀਜੇ ਹੋਰ ਉੱਥੇ ਬਿੱਟੂ ਵਰਗੇ ਤੇ ਹੋਰ ਦੂਜੇ ਤੀਜੇ ਖੜੇ ਸੀਗੇ, ਉਹ ਪਤਾ ਨਹੀਂ ਕਿੰਨਾ ਕੁ ਉਹਨਾਂ ਨੇ ਉੱਥਾਂ ਕਰੋੜਾਂ ਅਰਬਾਂ ਰੁਪਈਆ ਚੜ੍ਹਿਆ ਉਹਨਾਂ ਨੂੰ ਚੜ੍ਹਾਵਾ, ਐਂ ਝਾੜੂ ਵਾਲਿਆਂ ਨੂੰ ਚੜ੍ਹਿਆ। ਇਸੇ ਕਰਕੇ ਸਾਨੂੰ ਸਮਝ ਲੈਣੀ ਚਾਹੀਦੀ ਹੈ ਗੱਲ ਵੀ ਜੇ ਅੱਜ ਰਾਜਾ ਵੜਿੰਗ ਪਾਰਲੀਮੈਂਟ 'ਚ ਖੜ੍ਹ ਕੇ ਡਾਈਂਗ ਫੈਕਟਰੀਆਂ ਦੇ ਹੱਕ 'ਚ ਬੋਲਦਾ, ਸ਼ਰੇਆਮ ਬਿਆਨ ਦਿੰਦਾ, ਪਾਰਲੀਮੈਂਟ ਦੇ ਪਹਿਲੇ ਸੈਸ਼ਨ ਦੇ ਵਿੱਚ ਪਹਿਲਾ ਉਹਦਾ ਭਾਸ਼ਣ ਡਾਈਂਗ ਫੈਕਟਰੀਆਂ ਦੇ ਮਾਲਕਾਂ ਦੇ ਹੱਕ 'ਚ ਆਉਂਦਾ। ਅੱਜ ਬਲਵੀਰ ਸਿੰਘ ਸੀਚੇਵਾਲ ਦੀ ਆਪਾਂ ਵਾਰੀ-ਵਾਰੀ ਗੱਲ ਕਰਦੇ ਹਾਂ, ਲੋਕ ਕਹਿੰਦੇ ਤੁਸੀਂ ਉਹਨੂੰ ਗਲਤ ਕਹਿੰਦੇ ਆ, ਅਸੀਂ ਕਹਿੰਦੇ ਹਾਂ ਉਹ ਚੰਗਾ ਕਰ ਰਿਹਾ ਸੀ, ਚੰਗਾ ਵੀ ਕਹਿੰਦੇ ਹਾਂ। ਉਹ ਰੁੱਖ ਲਾ ਰਿਹਾ ਸੀ, ਚੰਗਾ ਵੀ ਕਹਿੰਦੇ ਆ। ਉਹਨੇ ਬੁੱਢੇ ਦਰਿਆ ਦੇ ਆਲੇ ਦੁਆਲੇ ਰੁੱਖ ਲਾਏ, ਅਸੀਂ ਕਹਿੰਦੇ ਚੰਗੀ ਗੱਲ ਕੀਤੀ ਆ। ਪਰ ਉਹ ਇੱਕ ਐਮਪੀ ਆ, ਇੱਕ ਰਾਜ ਸਭਾ ਮੈਂਬਰ ਆ, ਉਹ ਇਹ ਆਵਾਜ਼ ਕਿਉਂ ਨਹੀਂ ਉਠਾ ਰਿਹਾ? ਉਹਨੇ ਪਰਸੋਂ ਰਾਜ ਸਭਾ 'ਚ ਬੋਲਿਆ, ਮੈਂ ਸੁਣ ਰਿਹਾ ਸੀਗਾ, ਉਹਨੇ ਇਹ ਤਾਂ ਜ਼ਿਕਰ ਕੀਤਾ ਕਿ ਪੰਜਾਬ ਦੀ ਧਰਤੀ ਦੇ ਪੱਤਨਾਂ 'ਚੋਂ ਪਾਣੀ ਮੁੱਕ ਰਿਹਾ, ਪਾਣੀ ਡੂੰਘਾ ਹੁੰਦਾ ਤੁਰਿਆ ਜਾਂਦਾ। ਪਰ ਉਹਨੇ ਇਹ ਕਿਉਂ ਨਹੀਂ ਜ਼ਿਕਰ ਕੀਤਾ ਵੀ ਪੰਜਾਬ ਦੀ ਧਰਤੀ ਦੇ ਹੇਠਾਂ ਜ਼ਹਿਰਾਂ ਪਾਈਆਂ ਜਾ ਰਹੀਆਂ ਨੇ, ਪੰਜਾਬ ਦੇ ਦਰਿਆਵਾਂ ਜ਼ਹਿਰਾਂ ਘੋਲੀਆਂ ਜਾ ਰਹੀਆਂ ਨੇ, ਕੌਣ ਲੋਕ ਨੇ? ਕਾਰਨ ਕਿ ਉਹ ਬੰਦੇ ਇੰਨੇ ਤਕੜੇ ਨੇ ਜਾਂ ਉਹਨਾਂ ਦੀਆਂ ਤਾਰਾਂ ਐ ਲੈ ਲਓ ਵੀ ਦਿੱਲੀ ਨਾਲ ਜਾਂ ਅਮਿਤ ਸ਼ਾਹ ਵਰਗਿਆਂ ਨਾਲ ਸਿੱਧੀਆਂ ਜੁੜਦੀਆਂ ਨੇ, ਇਹਨਾਂ ਦੀ ਜ਼ਰੂਰਤ ਹੀ ਨਹੀਂ ਪੈਂਦੀ ਵੀ ਆਵਾਜ਼ ਬੁਲੰਦ ਕਰ ਨੇ, ਪਾਰਲੀਮੈਂਟ 'ਚ ਜਾ ਕੇ ਬੋਲ ਦੇਣ। ਇਹ ਕੋਈ ਇੱਥੋਂ ਪੰਜਾਬ ਸਰਕਾਰ ਕੋਈ ਮਤਾ ਲਿਆਵੇ ਇਹਨਾਂ ਨੂੰ ਬੰਦ ਕਰ ਦੇ ਡਾਈਂਗਾਂ ਨੂੰ।
ਤਾਂ ਇਸ ਕਰਕੇ ਸਮਝਣ ਦੀ ਲੋੜ ਆ ਵੀ ਤਾਂ ਲੋਕ ਹੀ ਮਰ ਰਹੇ ਆ, ਤੇ ਲੋਕਾਂ ਦੀ ਤਾਕਤ, ਲੋਕਾਂ ਦੀ ਸ਼ਕਤੀ ਨੇ ਉੱਠ ਕੇ ਡਾਈਂਗ ਫੈਕਟਰੀਆਂ ਨੂੰ
ਲੱਖਾ ਜੀ, ਪਿਛਲੇ ਦਿਨ ਨਾ ਕੁਲਤਾਰ ਸਿੰਘ ਸੰਧਵਾਂ ਨੇ ਮੈਂ ਤੇ ਮੇਰਾ ਰੁੱਖ ਇਸ ਮੁਹਿੰਮ ਤਹਿਤ ਇੱਕ ਰੁੱਖ ਲਗਾਉਣ ਦੀ ਸ਼ੁਰੂਆਤ ਕੀਤੀ ਸੀ ਆਪਦੇ ਪਿੰਡ ਤੋਂ। ਮੈਂ ਉਸ ਦਿਨ ਉਹਨਾਂ ਨੂੰ ਇਹ ਸਵਾਲ ਕੀਤਾ ਸੀ, ਮੈਂ ਕਿਹਾ ਵੀ ਤੁਸੀਂ ਇਸ ਜਿਹੜੀ ਸਮਾਜ ਸੇਵੀ ਸੰਸਥਾ ਹੈ ਉਹਦੇ ਤੁਸੀਂ ਹਿੱਸਾ ਹੋ, ਤੁਸੀਂ ਲੜਾਈਆਂ ਲੜਦੇ ਰਹੋ। ਤਾਂ ਹੁਣ ਮੈਂ ਤੁਹਾਡਾ ਜ਼ਿਕਰ ਕੀਤਾ ਸੀ, ਮੈਂ ਕਿਹਾ ਮੀਟਿੰਗਾਂ ਕੀਤੀਆਂ ਜਾ ਰਹੀਆਂ, ਦੋ ਪ੍ਰੋਗਰਾਮ ਉਹਨਾਂ ਵੱਲੋਂ ਲਿਖੇ ਗਏ ਹੈ, ਤੁਹਾਡਾ ਕੀ ਪ੍ਰੋਸੈਸ ਹੈ? ਤੁਸੀਂ ਆਵਾਜ਼ ਉਠਾਓਗੇ ਮੁੱਖ ਮੰਤਰੀ ਤੱਕ ਜਾਂ ਮੰਤਰੀਆਂ ਤੱਕ? ਉਹਨਾਂ ਦਾ ਇਹੀ ਕਹਿਣਾ ਸੀਗਾ, ਬਿਲਕੁਲ ਅਸੀਂ ਕੋਸ਼ਿਸ਼ ਕਰਾਂਗੇ ਸਾਨੂੰ ਲਾਉਣ ਦੀ ਉੱਥੇ ਜਿਹੜਾ ਪ੍ਰੋਟੈਸਟ ਕਰਨ ਦੀ ਲੋੜ ਨਾ ਪਵੇ, ਸਾਨੂੰ ਬੰਨ੍ਹ ਵਗੈਰਾ ਲਾਉਣ ਦੀ ਲੋੜ ਹੀ ਨਾ ਪਵੇ।
ਨਹੀਂ ਫਿਰ ਕਰਦੇ ਉਡੀਕਦੇ ਕਿਹਨੂੰ ਹੈ? ਸਾਨੂੰ ਤਾਂ ਅਸੀਂ ਤਾਂ 17 ਤੋਂ ਲੈ ਕੇ ਤੁਰੇ ਵੇ ਹਾਂ। 17 ਤੋਂ ਕੁਲਤਾਰ ਸੰਧਵਾਂ ਨਾਲ ਹੀ ਹੁੰਦਾ ਸੀ, ਭਗਵੰਤ ਮਾਨ ਵੀ ਨਾਲ ਹੀ ਹੁੰਦਾ ਸੀ, ਅਮੀਤ ਹੇਅਰ ਵਰਗੇ ਤੇ ਹੋਰ ਦੂਜੇ ਤੀਜੇ ਚੀਮੇ ਵਰਗੇ ਸਭ ਨਾਲ ਹੀ ਹੁੰਦੇ ਸੀ। ਉੱਥੇ ਵੀਡੀਓ ਬਣਾਉਂਦੇ ਰਹੇ ਨੇ ਆ ਕੇ, ਉੱਥੇ ਪਿੱਟ ਸਿਆਪਾ ਕਰਦੇ ਰਹੇ ਨੇ। ਹੁਣ ਤਾਂ ਸਰਕਾਰ ਹੈ, ਫਿਰ ਹੁਣ ਉਡੀਕਦੇ ਕਿਹਨੂੰ ਆ? ਹੁਣ ਤਾਂ 2.5 ਸਾਲ ਹੋ ਗਏ, 3 ਸਾਲ ਆ, ਦੋ ਸਵਾ ਦੋ ਸਾਲ ਰਹਿ ਗਏ, ਹੁਣ ਕਿਹਨੂੰ ਉਡੀਕੀ ਜਾਓਗੇ?
ਨਹੀਂ ਉਮੀਦ ਫਿਰ?
ਨਹੀਂ ਦਿਖੀ ਜਾਂਦਾ। ਮੈਂ ਤੁਹਾਨੂੰ 100 ਰੱਸਾ ਸਿਰੇ ਤੇ ਗੰਢ ਇੱਕ ਚ ਨਿਬੇੜਤੀ ਵੀ ਇਹਨਾਂ ਬੰਦਿਆਂ ਦੀਆਂ ਲੱਤਾਂ 'ਚ ਜਾਨ ਹੀ ਹੈ ਨਹੀਂ ਵੀ ਦਿੱਲੀ ਦੀ ਅੱਖ 'ਚ ਅੱਖ ਪਾਏ ਗੱਲ ਕਰ ਲੈਣਗੇ। ਉੱਥੋਂ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਉਹਦੇ ਵਿੱਚ ਦੱਸਿਆ ਸੀਗਾ ਵੀ ਉੱਥੋਂ 36 37 ਫੈਕਟਰੀਆਂ ਸੀਲ ਕਰਤੀਆਂ, ਇੱਕ ਮਹੀਨਾ ਬੰਦ ਰਹੀਆਂ, ਮਹੀਨੇ ਬਾਅਦ ਉਹ ਫੈਕਟਰੀਆਂ ਫੇਰ ਖੋਲ੍ਹਤੀਆਂ। ਉੱਥੇ ਸਾਰੀ ਇਹਨਾਂ ਦੀ ਟੀਮ ਵਿੱਚ ਬਲਵੀਰ ਸਿੰਘ ਸੀਚੇਵਾਲ ਵਰਗੇ ਤੇ ਵਿੱਚ ਦੂਜੀ ਤੀਜੀ ਜਿੰਨੀ ਇੱਕ ਵਿਧਾਨ ਸਭਾ ਕਮੇਟੀ ਬਣੀ ਆ, ਸਾਰੀ ਟੀਮ ਨੇ ਉਹਨਾਂ ਨੇ ਇੱਕ ਦੌਰਾ ਕੀਤਾ। ਟੀਮ ਨੇ ਦੌਰਾ ਕਰਕੇ ਉੱਥੇ ਇਹ ਬਿਲਕੁਲ ਸਾਫ਼ ਹੋ ਗਿਆ ਵੀ ਇਹ ਜ਼ਹਿਰ ਪਾ ਰਹੇ ਆ, ਬੰਦ ਕਰਤੀਆਂ। ਮਹੀਨੇ ਬਾਅਦ ਕੀ ਉਹ ਫਿਰ ਸਾਫ਼ ਕਰਨ ਲੱਗ ਗਈਆਂ ਪਾਣੀ, ਦੁਬਾਰਾ ਕਿਉਂ ਚੱਲ ਪਈਆਂ? ਉਹ ਉਹੀ ਗੱਲ ਆ ਵੀ ਇਹ ਉੱਤੋਂ ਇੱਕ ਫੋਨ ਆਉਂਦਾ, ਇਹ ਨਾਲ ਦੀ ਨਾਲ ਕੰਬ ਜਾਂਦੇ ਆ। ਸੋ ਇਸ ਕਰਕੇ ਇਹ ਤਾਂ ਲੋਕ ਹੀ ਉੱਠਣਗੇ, ਲੋਕ ਹੀ ਆਪਣੇ ਆਪ ਨੂੰ, ਦੇਖੋ ਲੋਕਾਂ ਦੀ ਲੜਾਈ ਹੈ। ਲੋਕਾਂ ਨੇ ਇੱਥੇ ਉੱਠ ਕੇ ਲੜਾਈ ਦੇ ਵਿੱਚ ਇਹ ਨਹੀਂ ਵੀ ਕਿਸੇ ਖਾਤਰ ਲੜਨਾ, ਆਪ ਦੀ ਖਾਤਰ ਹੀ ਲੜਨਾ। ਤੁਸੀਂ ਆਪਣੇ, ਹਾਂ ਠੀਕ ਆ, ਜੇ ਬੈਠੇ ਰਹੋ ਚੁੱਪ ਕਰਕੇ, ਤੁਹਾਡੇ ਜਵਾਕ ਬਿਮਾਰੀਆਂ ਨਹੀਂ ਮਰ ਜਾਣਾ, ਤੁਸੀਂ ਮਰ ਜਾਣਾ, ਕਹਾਣੀ ਆਪ ਹੀ ਖਤਮ ਹੋ ਜਾਣੀ।
ਲਾਸਟ ਸਵਾਲ ਆ ਜੀ, ਜਿਹੜੀਆਂ ਤੁਸੀਂ ਮੀਟਿੰਗਾਂ ਕਰ ਰਹੇ ਹੋ ਇਹਨਾਂ ਦਾ ਮਕਸਦ ਕੀ ਹੈ? ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਆਹ ਦੇਖੋ, ਆਹ ਸਾਡਾ ਸੁਨੇਹਾ, ਆਹ ਜ਼ਰੂਰ ਦਿਖਾ ਦਿਓ।
ਕਿਹੜੇ ਕਿਹੜੇ ਪ੍ਰੋਗਰਾਮ ਰੱਖੇ ਆ?
ਆਹ ਹਰ ਗੱਡੀ ਦੇ ਮਗਰ ਲੱਗਣਾ ਹੋਣਾ ਚਾਹੀਦਾ, ਆਓ ਚੱਲੀਏ ਕਾਲੇ ਪਾਣੀਆਂ ਦਾ ਮੋਰਚਾ ਫਤਿਹ ਕਰਨ। ਇਹ ਜ਼ਰੂਰ ਹਰ ਗੱਡੀ ਦੇ ਮਗਰ ਤੁਸੀਂ ਆਪਣੇ ਲਾ ਕੇ ਰੱਖੋ ਝੰਡਾ ਲਾ, ਆਹ ਝੰਡਾ ਜੀ ਇਹਦਾ, ਆਹ ਇਹਦਾ ਝੰਡਾ। ਇਹ ਝੰਡਾ ਵੀ ਤੁਹਾਨੂੰ ਦੱਸ ਦੇਣਾ ਚਾਹੁੰਦੇ ਵੀ ਇਹ ਝੰਡੇ ਦਾ ਵੀ ਇੱਕ ਕਾਰਨ ਹੈ। ਆਹ ਜਿਹੜੇ ਤੁਸੀਂ ਦੇਖ ਰਹੇ ਹੋ ਵਿੱਚ, ਇਹ ਦਰਿਆ ਨੇ, ਆਹ ਉੱਤੇ ਆਪਣਾ ਜਿਹਲਮ ਤੇ ਚਨਾਬ ਆ ਗਿਆ, ਆਹ ਇੱਥੇ ਆ ਕੇ ਇਹ ਪਾਕਿਸਤਾਨ ਵਾਲੇ ਪਾਸੇ ਮਿਲਦਾ ਦਰਿਆ, ਇਹ ਵਿਚਾਲੇ ਰਾਵੀ ਆ ਗਿਆ, ਇਹ ਫਿਰ ਆ ਗਿਆ ਬਿਆਸ ਤੇ ਇਹ ਆ ਗਿਆ ਸਤਲੁਜ। ਇਹ ਇੱਥੇ ਆ ਕੇ ਜਾਣੇ ਇੱਥੇ ਆਪਣੇ ਹਰੀਕੇ ਪੱਤਣ ਜਿਹੜਾ ਆ ਕੇ ਮਿਲ ਜਾਂਦਾ।
ਕਿੱਥੋਂ ਫਿਰ ਕਾਲਾ ਪਾਣੀ ਕਿੱਥੋਂ ਇੱਥੋਂ ਪੈਣ ਲੱਗਦਾ ਇਹਦੇ 'ਚ?
ਬਿਲਕੁਲ ਬਿਲਕੁਲ, ਇਹ ਸਾਰੇ ਹੀ ਕਾਲੇ ਨੇ। ਰਾਵੀ 'ਚ ਵੀ ਪੈਂਦਾ, ਬਿਆਸ 'ਚ ਵੀ ਪੈਂਦਾ, ਜਲੰਧਰ ਵਾਲੇ ਪਾਸਿਓਂ ਦਰਿਆ ਦਾ ਕੋਈ ਵੀ ਨਹੀਂ। ਆਹੀ ਸਾਡੇ ਕੋਲ ਤਾਂ ਆਹੀ ਢਾਈ ਕੁ ਦਰਿਆ, ਅੱਧਾ ਦਰਿਆ ਰਾਵੀ ਪਾਕਿਸਤਾਨ 'ਚ ਟੱਪ ਜਾਂਦਾ, ਆਹ ਢਾਈ ਦਰਿਆ ਢਾਈ ਸਾਡੇ ਮਾਰ ਤੇ। ਇਹ ਝੰਡੇ ਦਾ ਇੱਕ ਮਕਸਦ ਨਾਲ ਬਣਾਇਆ ਗਿਆ ਝੰਡਾ, ਇਹ ਆਮ ਨਹੀਂ ਵੀ ਲੀਕਾਂ ਜਿਹੀਆਂ ਖਿੱਚਤੀਆਂ, ਇਹ ਝੰਡੇ 'ਚ ਦਰਿਆ ਦਿਖਾਏ ਗਏ ਨੇ, ਪੰਜੇ ਦਰਿਆ। ਸੋ ਇਹ ਝੰਡੇ ਵੀ ਆਪਣੀਆਂ ਗੱਡੀਆਂ ਦੇ ਅੱਗੇ ਲਾਓ, ਮੋਟਰਸਾਈਕਲਾਂ ਤੇ ਸਟਿੱਕਰ ਬਣਾ ਕੇ ਲਾਓ। ਆਹ ਜ਼ਰੂਰ ਇੱਕ ਲਹਿਰ, ਲੋਕ ਲਹਿਰ ਬਣਨੀ ਚਾਹੀਦੀ ਹੈ, ਤਾਂ ਲੋਕ ਲਹਿਰ ਹੀ ਜਾ ਕੇ ਜ਼ਹਿਰਾਂ ਜਿਹੜੀਆਂ ਉਹ ਪਾਣੀ 'ਚ ਪੈਣੋਂ ਰੋਕੂਗੀ।
ਦੋ ਪ੍ਰੋਗਰਾਮ ਰੱਖੇ ਗਏ ਆ, 15 ਤਰੀਕ ਰੱਖੀ ਗਈ ਦੋਨਾਂ ਦੀ ਤੁਸੀਂ।
ਹਾਂ, 15 ਅਗਸਤ ਇਸ ਕਰਕੇ ਰੱਖਿਆ ਗਿਆ ਕਿ 15 ਅਗਸਤ ਨੂੰ ਜਿੱਥੇ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ, ਅਸੀਂ ਚਾਹੁੰਦੇ ਹਾਂ ਵੀ ਇਹ ਕਾਲੇ ਪਾਣੀਆਂ ਤੋਂ ਆਜ਼ਾਦੀ, ਇਹ ਜ਼ਹਿਰਾਂ ਤੋਂ ਆਜ਼ਾਦੀ, ਸਾਡੇ ਲੋਕਾਂ ਨੂੰ ਇਸ ਅੱਤਵਾਦ ਤੋਂ ਆਜ਼ਾਦੀ, ਜਿਹੜੇ ਤੁਸੀਂ ਅੱਤਵਾਦ ਨਾਲ ਸਾਨੂੰ ਮਾਰ ਰਹੇ ਹੋ, ਇਹ ਤੋਂ ਆਜ਼ਾਦੀ ਅਸੀਂ ਬਰਾਬਰ ਉਹ ਤਾਂ ਰੱਖਿਆ। ਔਰ ਉਹਦੇ 'ਚ ਇੱਕ ਹੋਰ ਮੈਂ ਦੱਸ ਦੇਣਾ ਚਾਹੁੰਦਾ ਵੀ ਸਾਡੇ ਧਿਆਨ 'ਚ ਆਇਆ ਸੀਗਾ ਵੀ 15 ਅਗਸਤ ਨੂੰ ਕਿਸਾਨ ਜਥੇਬੰਦੀਆਂ ਨੇ ਇੱਕ ਮਾਰਚ ਰੱਖਿਆ। ਉਹਨਾਂ ਨਾਲ ਸਾਡੀ ਮੀਟਿੰਗ ਜਿਹੜੀ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਹੈ, ਪੰਧੇਰ ਸਾਹਿਬ ਨਾਲ ਗੱਲ ਹੋਈ ਹੈ, ਉਹ ਕਹਿੰਦੇ ਵੀ ਸਾਡੀ ਇੱਕ ਮੀਟਿੰਗ ਉਹਨਾਂ ਨਾਲ ਹੋਣੀ ਹੈ, ਹੋ ਸਕਦਾ ਅਸੀਂ ਉਹਨਾਂ ਨਾਲ ਕੋਈ ਸਾਂਝਾ ਉਲੀਕੀਏ ਜਾਂ ਉਹ ਅੱਗੇ ਆਉਣ ਵਾਲੇ ਸਮੇਂ ਤੁਹਾਨੂੰ ਦੱਸ ਦਿਆਂਗੇ।
ਇਹ ਤੋਂ ਪਹਿਲਾਂ ਸਰਕਾਰਾਂ ਤੁਹਾਡੇ ਨਾਲ ਕੋਈ ਰਾਬਤਾ ਕਾਇਮ ਕਰ ਲੈਣ ਜਾਂ ਇਹ ਤੋਂ ਪਹਿਲਾਂ ਕੀਤਾ ਹੋਵੇ?
ਨਹੀਂ, ਰਾਬਤਾ ਹਲੇ ਕੋਈ ਨਹੀਂ ਹੋਇਆ, ਕੋਈ ਸੁਨੇਹਾ ਨਹੀਂ ਆਇਆ, ਪਰ ਅਸੀਂ ਤਾਂ ਕਹਿੰਦੇ ਆ ਵੀ ਗੱਲਬਾਤ ਕਰੋ, ਗੱਲਬਾਤ ਨਾਲ ਹੀ ਮਸਲੇ ਦਾ ਹੱਲ ਨਿਕਲਣਾ। ਸਾਡਾ ਕੋਈ ਦਿਮਾਗ ਤਾਂ ਘੁੰਮਿਆ ਨਹੀਂ ਵੀ ਅਸੀਂ ਜਾ ਕੇ ਬੰਨ੍ਹ ਮਾਰਨੇ ਆ, ਇਹ ਅੱਕੇ ਹੋਏ ਅਸੀਂ ਉੱਠੇ ਆ ਵੀ ਇਦੋਂ ਬਿਨਾਂ ਬੰਨ੍ਹ ਮਾਰੇ ਤੋਂ ਬਿਨਾਂ ਕੋਈ ਹੱਲ ਨਹੀਂ ਨਜ਼ਰ ਆਉਂਦਾ।
ਦਲੇਰ ਜੀ, ਤੁਸੀਂ ਵੀ ਬਹੁਤ ਜਿਹੜਾ ਸੰਘਰਸ਼ ਕਰ ਰਹੇ ਹੋ ਥਾਂ ਥਾਂ ਤੇ ਪੂਰੇ ਪੰਜਾਬ ਦੇ ਵਿੱਚ, ਤੁਸੀਂ ਵੀ ਨਾਲ ਵਿਚਰ ਰਹੇ ਹੋ।
ਬਿਲਕੁਲ ਜੀ, ਆਪਣਾ ਜਿਹੜਾ ਠਾੜ ਦਾ ਏਰੀਆ ਅੱਜ ਆਪਾਂ ਖੜੇ ਆ ਪਾਤਸ਼ਾਹੀ ਦਸਵੀਂ ਜੰਡ ਸਾਹਿਬ ਗੁਰਦੁਆਰਾ ਸਾਹਿਬ ਵਿਖੇ। ਖਾਸ ਕਰਕੇ ਜਿਹੜਾ ਆਪਣਾ ਏਰੀਆ ਇੱਥੇ ਪਾਣੀ ਬਹੁਤ ਮਾੜਾ ਸੀ ਹੇਠਲਾ, ਸੇਮ ਦੇ ਕਾਰਨ ਪਹਿਲਾਂ ਆਪਾਂ ਤਾਂ ਪਾਣੀ ਬਹੁਤ ਪੀ ਰਹੇ ਹਾਂ, ਵਾਟਰ ਬਾਕਸਾਂ ਰਾਹੀਂ ਰਾਜਸਥਾਨ ਦੇ ਲੋਕ ਆਪਣੇ ਲੋਕ ਪੀਂਦੇ ਆ ਤੇ ਘਰ ਵਰ ਘਰ ਵਿੱਚ ਕੈਂਸਰ ਆਪਾਂ ਨੂੰ ਪਤਾ ਕਿ ਟ੍ਰੇਨ ਹੀ ਚੱਲਦੀ ਸੀ ਪਹਿਲਾਂ ਤਾਂ, ਹੁਣ ਆਪਣਾ ਮੈਡੀਕਲ ਦੇ ਵਿੱਚ ਕੀ ਹਾਲ ਆ, ਕੈਂਸਰ ਦੇ ਕਿੰਨੇ ਮਰੀਜ਼, ਕਾਲਾ ਪੀਲੀਆ। ਇਸ ਕਰਕੇ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਜਿਹੜਾ ਇਹ ਲੋਕਾਂ ਨੂੰ ਮਾਰਿਆ ਜਾ ਰਿਹਾ। ਤੇ ਵੇਖੋ ਪਹਿਲਾਂ ਸਰਕਾਰ ਭਗਵੰਤ ਮਾਨ ਖੁਦ ਉੱਥੇ ਆਉਂਦਾ ਰਿਹਾ ਆਪ, ਜਿਹੜਾ ਹੁਣ ਆਪਣਾ ਦਲਜੀਤ ਆਪਣਾ ਚੀਮਾ ਜਿਹੜਾ ਆਪਣਾ ਖਜ਼ਾਨਾ ਮੰਤਰੀ ਆ, ਉਹ ਸਾਰੇ ਆਉਂਦੇ ਰਹੇ, ਸਪੀਕਰ ਸਾਹਿਬ ਕੁਲਤਾਰ ਸਿੰਘ ਸੰਧਵਾਂ, ਪਰ ਅੱਜ ਸਾਰੇ ਚੁੱਪ ਆ। ਬਹੁਤ ਦੁੱਖ ਦੀ ਗੱਲ ਆ, ਇਹ ਮਨੁੱਖਤਾ ਦਾ ਮਸਲਾ। ਇਹਦੇ 'ਚ ਇਹ ਹਿੰਦੂ ਵੀ ਪਾਣੀ ਪੀਂਦਾ, ਮੁਸਲਮਾਨ ਈਸਾਈ ਵੀ ਪਾਣੀ ਪੀਂਦਾ, ਇਹ ਸਿੱਖ ਵੀ ਪਾਣੀ ਪੀਂਦਾ, ਕਿਸੇ ਧਰਮ ਦਾ ਤਾਂ ਮਸਲਾ ਹੀ ਨਹੀਂ, ਇਹ ਮਨੁੱਖਤਾ ਦਾ ਮਸਲਾ। ਇਸ ਕਰਕੇ ਅਸੀਂ ਤਾਂ ਅਪੀਲ ਕਰਦੇ ਹਾਂ ਸਮੁੱਚੀ ਮਨੁੱਖਤਾ ਨੂੰ, ਸਰਬੱਤ ਦਾ ਭਲਾ ਮੰਗਣ ਵਾਲੇ ਵੀਰਾਂ ਨੂੰ ਕਿ ਤੁਸੀਂ ਸਾਰੇ ਉੱਠੋ, ਆਪਾਂ 15 ਅਗਸਤ ਨੂੰ ਵੱਡੀ ਗਿਣਤੀ 'ਚ ਪਹੁੰਚੋ, ਆਪਾਂ ਸਰਕਾਰ ਨੂੰ ਦੱਸ ਸਕੀਏ ਕਿ ਸਾਨੂੰ
ਤੁਹਾਡੀ ਮਿਹਨਤ ਦਾ ਲੋਕ ਮੁੱਲ ਪਾਉਣਗੇ, ਲੋਕ ਖੁਦ ਜਿਹੜਾ ਸਮਝਣਗੇ, ਜਾਗਰੂਕ ਹੋਣਗੇ।
ਇਹ ਲੋਕਾਂ ਦੀ ਲੜਾਈ ਲੋਕ ਸਮਝ ਰਹੇ ਆ ਜੀ। ਤੁਸੀਂ ਦੇਖਿਆ ਹੀ ਆ, ਜਿੱਥੇ ਵੀ ਮੀਟਿੰਗ ਹੁੰਦੀ ਹੈ ਲੋਕ ਵੱਡੀ ਪੱਧਰ ਤੇ ਪਹੁੰਚਦੇ। ਅੱਜ ਜੰਡ ਸਾਹਿਬ ਪੂਰਾ ਭਾਰੀ ਇਕੱਠ ਆ, ਇਲਾਕੇ ਦੇ ਵਿੱਚ ਸੰਗਤਾਂ ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ ਲੋਕ ਵੱਡੀ ਗਿਣਤੀ 'ਚ ਪਹੁੰਚੇ ਆ। ਸਾਨੂੰ ਪੂਰਨ ਉਮੀਦ ਆ ਕਿ ਜਿਵੇਂ ਕਿਸਾਨ ਅੰਦੋਲਨ ਚੱਲਿਆ ਸੀ, ਕਿਸਾਨੀ ਅੰਦੋਲਨ, ਉਸੇ ਤਰ੍ਹਾਂ ਇਹ ਇੱਕ ਵੱਡੀ ਲਹਿਰ ਖੜੀ ਹੋਊਗੀ ਜਿਹੜੀ ਮਨੁੱਖਤਾ ਦੇ ਹੱਕ ਦੇ ਵਿੱਚ।
ਧੰਨਵਾਦ। ਤਾਂ ਸੁਣਿਆ ਤੁਸੀਂ Lakha Sidhana ਤੇ ਨਾਲ ਦਲੇਰ ਸਿੰਘ ਡੋੜ, ਤਾਂ ਲਗਾਤਾਰ ਇਹਨਾਂ ਵੱਲੋਂ ਇਹ ਸੰਘਰਸ਼ ਕੀਤਾ ਜਾਂਦਾ ਹੈ ਤਾਂ ਕਾਲੇ ਪਾਣੀਆਂ ਤੋਂ ਜਿਹੜਾ ਲੋਕਾਂ ਨੂੰ ਬਚਾਉਣ ਲਈ, ਕਿਉਂਕਿ ਇਸ ਪਾਣੀ ਦੇ ਨਾਲ ਜਿਹੜਾ ਕਿਹਾ ਜਾ ਰਿਹਾ ਜ਼ਿਆਦਾਤਰ ਜਿਹੜਾ ਬੁੱਢੇ ਨਾਲੇ ਦਾ ਪਾਣੀ ਹੈ ਤਾਂ ਉਹ sutlej river ਦੇ ਰਾਹੀਂ ਹੁੰਦਾ ਹੋਇਆ ਪੂਰੇ ਮਾਲਵੇ ਦੀ ਧਰਤੀ ਤੇ ਤੇ ਅਗਾਂਹ ਰਾਜਸਥਾਨ ਤੱਕ ਪਹੁੰਚਦਾ ਹੈ, ਜਿਸ ਦੇ ਨਾਲ ਕਾਫੀ ਲੋਕ ਜਿਹੜੀਆਂ ਭਿਆਨਕ ਬਿਮਾਰੀਆਂ ਤੋਂ ਪੀੜਤ ਹੋ ਚੁੱਕੇ ਨੇ। ਤਾਂ ਉਹਨਾਂ ਨੂੰ ਬਚਾਉਣ ਲਈ ਲਗਾਤਾਰ ਇਹਨਾਂ ਵੱਲੋਂ ਇਹ ਪ੍ਰੋਗਰਾਮ ਕੀਤੇ ਜਾ ਰਹੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤਾਂ ਦੋ ਫੰਕਸ਼ਨ ਰੱਖੇ ਗਏ ਨੇ, 15 ਅਗਸਤ ਤੇ 15 ਸਤੰਬਰ। 15 ਅਗਸਤ ਨੂੰ ਇਹ ਕਹਿ ਸਕਦੇ ਹਾਂ ਆਪਾਂ ਸੰਕੇਤਕ ਵੀ ਕਹਿ ਸਕਦੇ ਹਾਂ, ਮਾਰਚ ਕੱਢਿਆ ਜਾਊਗਾ ਸਰਕਾਰਾਂ ਤੱਕ ਕਾਫੀ ਵੱਡਾ ਮਸਲਾ ਪਹੁੰਚਾਉਣ ਲਈ। ਤਾਂ 15 ਸਤੰਬਰ ਨੂੰ ਇਹਨਾਂ ਦਾ ਕਹਿਣਾ ਹੈ ਕਿ ਬੁੱਢੇ ਨਾਲੇ ਦੇ ਵਿੱਚ ਅਸੀਂ ਬੰਨ੍ਹ ਤੱਕ ਲਗਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਦੇਖਦੇ ਹਾਂ ਉਸ ਤੋਂ ਪਹਿਲਾਂ ਸਰਕਾਰਾਂ ਇਹਨਾਂ ਦੀ ਸੁਣਵਾਈ ਕਰਦੀਆਂ, ਇਸ ਕਾਲੇ ਪਾਣੀ ਤੋਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੀਆਂ ਜਾਂ ਨਹੀਂ। Gurjeet Singh Ramana, D5 channel Punjabi, Jand Sahib, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।